ਵੀਰ, ਇਸ ਵੀਰ ਦਾ ਵੱਡਾ ਧੰਨਵਾਦ। ਮੰਨਾ ਬੋਤੇਵਾਲ ਜੀ, ਸਾਡੀ ਮਾਂ ਖੇਡ ਕਬੱਡੀ ਦੇ ਮਹਾਨ ਪ੍ਰਮੋਟਰ, ਬਹੁਤ ਬਹੁਤ ਧੰਨਵਾਦ।
ਬਾਈ ਮਨਦੀਪ ਆਪਣਾ ਕੈਮਰਾਮੈਨ ਭੇਜੀ।
ਹੁਣ ਐਕਸ਼ਨਾਂ ਵਾਲੇ ਬੱਚਿਆਂ ਦਾ ਮੈਚ ਖੇਡਿਆ ਜਾਵੇਗਾ। ਬਹੁਤ ਬਹੁਤ ਧੰਨਵਾਦ ਕਾਲਾ ਬਾਗੜੀਆਂ ਵਾਲਾ ਸਾਡਾ ਵੀਰ। ਇਸ ਮੈਚ ਦੀ ਸਾਂਝ ਸਾਡਾ ਵੀਰ ਸ਼ਿਵ ਜੋਧਿਆਂ ਵਾਲਾ ਪਾਵੇਗਾ।
ਵਾਹਿਗੁਰੂ। ਪਹਿਲਾਂ ਤਾਂ ਬੇਨਤੀ ਹੈ, ਗਰਾਊਂਡ ਕਲੀਅਰ ਕਰ ਦਿਓ। ਸਟੇਜ ਵਾਲੇ ਪਾਸੇ ਜਿਹੜੀ ਟੀਮ ਖੇਡਣ ਲੱਗੀ ਹੈ ਰਾਏਪੁਰ ਜੰਡਿਆਲਾ ਤੇ ਦੂਸਰੇ ਪਾਸੇ ਜੀਪੀ ਕੈਨੇਡਾ, ਲਾਲ ਜਰਸੀ ਵਿੱਚ ਜੀਪੀ ਕੈਨੇਡਾ ਹੈ। ਇਸ ਟੀਮ ਨੂੰ ਸਪਾਂਸਰ ਕੀਤਾ ਹੈ ਸਾਡੇ ਕੀਪੇ ਸੁਰਖਪੁਰ ਵਾਲੇ ਨੇ ਕੈਨੇਡਾ ਤੋਂ, ਸਾਬੀ ਪੱਤਣ ਨਾਰਵੇ, ਜਿੰਦਰ ਫਾਸਲਾਬਾਦ ਫਰਾਂਸ ਤੋਂ, ਸ਼ੀਰਾ ਮੱਲਾ ਕੈਨੇਡਾ, ਜਾਦਵਿੰਦਰ ਜੰਡਿਆਲਾ ਪ੍ਰਧਾਨ, ਲੱਕੀ ਕਰਿਆਲੀ ਕੈਨੇਡਾ, ਦੀਪਾ ਕਰਾਲਾ ਕਰਿਆਲੀ ਦੇ ਨਾਲ ਸਾਡੇ Balkar U S A, Gurpreet Bhinder Australia, Sandeep Lallian Canada, Pindu Surkhpuria Spain ਤੇ ਨਾਲ ਚੌਧਰੀ ਵਿਕਾਸ ਪਾਕਿਸਤਾਨ ਤੋਂ ਤੇ ਲਾਡੀ ਢਿੰਡੀ ਸਪੇਨ ਤੋਂ। ਇਹ ਬੱਚਿਆਂ ਦੀ ਟੀਮ ਨੂੰ ਸਪਾਂਸਰ ਕਰਦੇ ਆ। ਅਜੇ ਕੋਚ ਦੀ ਟੀਮ ਲੈ ਕੇ ਆਏ ਨੇ। ਹੁਣ ਆਪਾਂ ਗਰਾਊਂਡ ਵਿੱਚ ਜੁੜੀਏ। ਇੱਕ ਪਾਸੇ ਟੀਮ ਜਿਹੜੀ ਹੈ ਉਹ ਜੀਪੀ ਮੇਰੇ ਮਿੱਤਰੋ ਕੈਨੇਡਾ, ਜੀਪੀ ਕੈਨੇਡਾ ਦੇ ਚਾਰ ਜਾਫੀ ਨੇ, ਚੌਵੇਂ ਕਹਿੰਦੇ ਐ ਛੁਰਲੀਆਂ ਨੇ ਤੇ ਰੇਡਰ ਆ ਵੀ ਅੱਤ ਦਾ, ਰੇਡਰ ਮੇਰੇ ਮਿੱਤਰੋ ਇਹ ਵੀ ਅੱਤ ਦਾ। ਹੁਣ ਵੇਖਿਓ, ਇਹਨੂੰ ਕਾਂਟੋ ਕਹਿੰਦੇ ਐ। ਉਹ ਕਾਂਟੋ ਫੁੱਲਾਂ ਤੇ ਖੇਡਦੀ, ਕਾਂਟੋ ਫੁੱਲਾਂ ਤੇ ਖੇਡਦੀ। ਮਨੀ ਜੰਡਿਆਲਾ ਗੁਰੂ ਉਹਨਾਂ ਦੀ ਤਰਫੋਂ ਜਿਹੜੀਆਂ ਧੀਆਂ ਪਹਿਲਾਂ ਜਿੱਤ ਕੇ ਗਈਆਂ, ਮੇਰੀ ਬੇਨਤੀ ਆ ਕੋਚ ਸੁਰਿੰਦਰ ਸਿੰਘ ਜੀ ਬਾਲੀਆ ਉਹ ਆ ਕੇ ਪੰਜ ਸੌ ਰੁਪਈਆ ਪ੍ਰਾਪਤ ਕਰਨਾ, ਕਿਉਂਕਿ ਮਨੀ ਸਾਡਾ ਵੀਰ ਜੰਡਿਆਲੇ ਗੁਰੂ ਤੋਂ ਪੰਜ ਸੌ ਰੁਪਈਆ ਲੜਕੀਆਂ ਦੀ ਟੀਮ ਦੇ ਵਾਸਤੇ ਘੱਲਦੇ ਆ। ਸੁਰਿੰਦਰ ਸਿੰਘ ਜੀ ਆਇਓ ਗਰਾਊਂਡ ਦੇ ਵਿੱਚ। ਲੋਹਗੜ੍ਹ ਨੇ ਨੰਬਰ ਦਾ ਵਾਧਾ ਕੀਤਾ ਹੈ। ਇਹਨੂੰ ਪੀਕੇ ਕਹਿੰਦੇ ਆ ਮੇਰੇ ਮਿੱਤਰੋ, ਜਿਹਨੇ ਅਗਲੀ ਕਬੱਡੀ ਪਾਈ ਹੈ। ਪੀਕੇ, ਇਹ ਪੀਕੇ ਆਇਆ ਗਾੜੀ। ਚਾਰ ਜਾਫੀ ਕਹਿੰਦੇ ਅੱਜ ਚਾਰ ਚਾਰ ਰੋਟੀਆਂ ਖਾ ਕੇ ਆਏ ਐ। ਪੀਕੇ ਦੀ ਰੇਡ ਤੇ ਦੂਸਰੇ ਪਾਸੇ ਸ਼ਰਨਾ, ਪੀਕੇ ਦੇ ਸ਼ਰਨਾ ਦੇ ਆਓ ਵੇਖੋ ਐਕਸ਼ਨ, ਕਹਿੰਦਾ ਮੈਂ ਕਰਨਾ, ਥਾਪੀ ਮਾਰ ਕੇ ਦੱਸਦਾ ਹੈ। ਅਗਲੀ ਕਬੱਡੀ ਜੁਗਨੂ ਦੀ ਪੈਣ ਜਾ ਰਹੀ ਹੈ। ਥੋੜੇ ਥੋੜੇ ਵੀਰ ਮੇਰੇ ਪਛਾਂ ਹੋ ਜਾਣ, ਜਿਹੜੇ ਵੀਰ ਹੈ ਗਰਾਊਂਡ ਦੇ ਵਿੱਚ ਵਾਧੂ, ਸਾਰੇ ਵੀਰ ਸਤਿਕਾਰਯੋਗ ਹੈ, ਵਾਧੂ ਕੋਈ ਨਹੀਂ ਹੈ। ਮੰਨੂ ਭਾਜੀ ਇੱਕ ਸਾਈਡ ਤੇ ਹੋ ਜਾਈਏ ਆਪਾਂ। ਲਓ ਸਾਹਮਣੇ ਪਾਸੇ ਜੁਗਨੂ ਦੀ ਕੌਡੀ ਪੈ ਰਹੀ ਹੈ, ਦੂਸਰੇ ਪਾਸੇ ਕੰਨੇ ਨਾਂ ਦਾ ਜਾਫੀ। ਹੁਣ ਕਹਿੰਦੇ ਕਿ ਕੰਨਾ ਪਿੱਛੇ ਪੈਣ ਲੱਗਾ, ਜਿਵੇਂ ਕਹਿ ਦਈਏ ਕਿ ਐੜੇ ਪਿੱਛੇ ਕੰਨਾ। ਤੇ ਆਓ ਦੇਖੋ ਜੁਗਨੂ ਕੀ ਕਰਦਾ ਹੈ, ਜਗਮਗ ਜਗਮਗ ਕਰਦਾ ਹੈ, ਥਾਪੀਆਂ ਦੋ ਮਾਰਦਾ ਹੈ। ਜਪੈਂਜੀ ਨਾਂ ਦਾ ਅਗਲੀ ਰੇਡ ਪਾਉਣ ਦੇ ਵਾਸਤੇ ਗੱਭਰੂ ਰਾਏਪੁਰ ਜੰਡਿਆਲੇ ਦੀ ਟੀਮ ਵੱਲੋਂ ਵੱਧ ਚੁੱਕਿਆ ਹੈ। ਦੂਸਰੇ ਪਾਸੇ ਚਾਰ ਜਾਫੀ ਨੇ। ਇਹ ਬੱਚੇ ਅੱਜ ਦਾ ਜਿਹੜਾ ਮੈਚ ਖੇਡਦੇ ਤਾਰਾਗੜ੍ਹ ਵਿੱਚ ਖੇਡਦੇ ਪਏ ਐ, ਇਹ ਲਾਸਟ ਮੈਚ ਹੈ। ਇਸ ਤੋਂ ਬਾਅਦ ਪ੍ਰੀਤ ਖੰਡੇ ਵਾਲਾ ਫੋਨ ਕਰਕੇ ਕਹਿੰਦਾ ਸ਼ਿਵ ਇਹਨਾਂ ਨੇ ਕੋਲਾਲਾਮਪੁਰ ਦੀ ਗਰਾਊਂਡ ਵਿੱਚ ਖੇਡਣਾ ਹੈ, ਮਲੇਸ਼ੀਆ ਦੀ ਰਾਜਧਾਨੀ ਕੋਲਾਲਾਮਪੁਰ। ਇਹ ਮੁੰਡੇ ਕਹਿੰਦੇ ਕੋਲਾਲਾਮਪੁਰ ਖੇਡਣਗੇ। ਆਓ ਜੇਪੀ ਕਲੱਬ ਵੱਲੋਂ ਫੇਰ ਥਾਪੀਆਂ ਵੱਜਦੀਆਂ, ਬਾਜੀਆਂ ਪੈਂਦੀਆਂ, ਥਾਪੀਆਂ ਵੱਜਦੀਆਂ। ਕਾਲੇ ਦੇ ਡੈਡੀ ਵੱਲੋਂ ਜੇ ਫਿੱਡੂ ਨੰਬਰ ਲੈ ਕੇ ਆਉਂਦਾ ਤੇ ਲੈ ਕੇ ਹੰਦਿਆਂ ਵਿੱਚ ਨੱਚਦਾ ਤਾਂ ਇੱਕ ਸੌ ਦਿੱਤਾ ਜਾਣਾ ਕਾਲੇ ਦੇ ਡੈਡੀ ਵੱਲੋਂ। ਇਹਨੂੰ ਛੋਟਾ ਫਿੱਡੂ ਕਹਿੰਦੇ ਐ। ਤੇ ਜਾਫੀ ਆ ਵੀ ਅੱਤ ਦਾ ਜੇ ਡੱਕਤਾ, ਉਹ ਚੱਲ ਚੱਲੀਏ ਤਾਰਾਗੜ੍ਹ ਦੇ ਮੇਲੇ, ਭੁੱਖ ਲੱਗੂਗੀ ਤਾਂ ਲੈ ਦੂੰਗਾ ਕੇਲੇ, ਨੀ ਮੁੰਡਾ ਤੇਰਾ ਮੈਂ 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 ਚੱਕ ਲੂੰ। ਉਹ ਵਾਹ ਉਹ ਵਾਹ ਉਹ ਵਾਹ ਸੋਹਣਿਆ, ਇਹ ਤਾਂ ਰੇ ਮਿਸਟੀਰੀਓ ਬਣ ਗਿਆ। ਇਹ ਤਾਂ ਕਹਿੰਦੇ ਫਿੱਡੂ ਤੋਂ ਰੇ ਮਿਸਟੀਰ ਬਣ ਗਿਆ। ਆਹ ਕਾਂਟੋ ਹੈ, ਚਾਰ ਜਾਫੀਆਂ ਉੱਤੇ ਕਾਂਟੋ ਨੇ ਧਾਵਾ ਬੋਲ ਦਿੱਤਾ ਹੈ। ਹੁਣ ਕਿਹੜਾ ਡੱਕੂ? ਇੱਕ ਪਾਸੇ ਸਿੰਘ ਨਾਲ ਸਿੰਘ ਦੀ ਟੱਕਰ ਹੋ, ਉਹ ਗੱਡੀ ਕਹਿੰਦੇ ਡਈਆਂ ਤੇ ਕਰ ਦਿੱਤੀ ਹੈ।
ਓ ਸਾਹਮਣੇ ਆਂਦੇ ਸਿੰਘ ਸਰਦਾਰ ਗੱਭਰੂ ਕਾਂਟੋ ਕਾਂਟੋ ਜਫਾ ਲੱਗ ਗਿਆ ਕਿ ਕੱਲਾ ਨਾ ਜਾਵੀਂ ਖੇਤ ਤੇ, ਕਿੱਕਰ ਦੇ ਕਾਂਟੋ ਰਹਿੰਦੀ ਐ।
ਬੱਲੇ ਵਾਲਿਆ ਚੱਲਣ ਦੇ।
ਕੱਲਾ ਨਾ ਜਾਵੀਂ ਖੇਤ ਨੂੰ, ਕਿੱਕਰ ਦੇ ਕਾਂਟੋ ਰਹਿੰਦੀ ਐ। ਹੁਣ ਕਾਂਟੋ ਪਿੰਜਰੇ 'ਚ ਬੰਦ ਹੋ ਗਈ ਐ। ਸ਼ਿਵ ਸ਼ਿਵ
ਲਓ ਅਗਲੀ ਕਬੱਡੀ ਜ਼ਹਿਰ ਦੀ ਪੈਣ ਲੱਗੀ ਹੈ। ਚਾਰ ਜਾਫੀ ਮਣਕਾ ਫੜੀ ਫਿਰਦੇ, ਕਹਿੰਦੇ ਜ਼ਹਿਰ ਨਹੀਂ ਚੜਨ ਦੇਣੀ, ਪਰ ਇਹ ਬਦੋ ਬਦੀ ਚੜ ਜਾਂਦੀ ਹੈ। ਜੰਡਿਆਲੇ ਗੁਰੂ ਵਾਲੇ ਵੀਰ ਮਨੀ ਦਾ ਮੈਂ ਧੰਨਵਾਦ ਕਰਦਾ। ਉਹ ਵੀਰ ਕਹਿੰਦੇ ਅੱਜ ਆਪਣੇ ਯਾਰਾਂ ਬੇਲੀਆਂ ਨਾਲ ਬੈਠਾ ਹੋਇਆ ਹੈ। ਬਾਬੇ ਬਕਾਲੇ ਵਾਲਾ ਵੀ ਆਇਆ ਹੋਇਆ ਵੀਰ, ਨਾਲ ਪ੍ਰਤਾਪ ਵੀ ਬੈਠਾ। ਇਹਦੇ ਜ਼ਹਿਰ ਕੌਡੀ ਪਾ ਗਿਆ। ਵਾਈਸ ਪ੍ਰਧਾਨ ਸਿਆ ਕੀ ਕਹਿਣਾ ਚਾਹੁੰਦਾ ਤੇ ਜ਼ਹਿਰ ਵੇਖ ਮਿਲਦੀ
ਆ ਯਾਰ ਹੈ, ਕੱਲ ਵੀ ਬਹਿ ਜਾ ਬਹਿ ਜਾ ਕਰਵਾਈ ਆ ਮੰਜਾ ਤਰਦੇਓ ਪਿੰਡ ਦੇ ਵਿੱਚ।
ਫਿੱਡੂ। ਪੱਲੇ ਵਾਲਿਆ ਪੱਲੇ ਵਾਲਿਆ ਫਿੱਡੂ ਦੇ ਵਾਸਤੇ ਪੰਜ ਸੌ ਮਨੀ ਜੰਡਿਆਲੇ ਗੁਰੂ ਦੀ ਤਰਫੋਂ ਫਿੱਡੂ ਦੇ। ਪੱਲੇ ਵਾਲਿਆ ਅਗਲੇ ਮੈਚ ਆਪਾਂ ਸਾਂਝ ਪਾਵਾਂਗੇ, ਚੱਲਣ ਦੇ। ਇਧਰ ਧੂੜ ਉੱਡਦੀ ਹੈ, ਪੈਂਦੀ ਆ ਕੌਡੀ ਮੇਰੇ ਮਿੱਤਰੋ। ਦੂਸਰੇ ਪਾਸੇ ਜੇਪੀ ਕਲੱਬ ਕੈਨੇਡਾ, ਕੈਨੇਡਾ ਵਾਲਿਆਂ ਨੇ ਸਪਾਂਸਰ ਕੀਤੀ ਹੈ, ਨਹੀਂ ਜੱਫਾ ਲਾ ਸਕਿਆ ਰੇਡਰ ਦਾ। ਕ੍ਰਾਂਤੀ ਕਹਿਣਾ ਸੈਨਾ ਦੇ ਪ੍ਰਧਾਨ ਡਾਕਟਰ ਕਮਲਜੀਤ ਜੀ ਆ ਪੰਜ ਸੌ ਦੇ ਕੇ ਗਏ ਆ, ਕਹਿੰਦੇ ਜੇਕਰ ਜ਼ਹਿਰ ਨੂੰ ਕੋਈ ਜੱਫਾ ਲਾਉਂਦਾ ਹੈ ਤੇ ਆਪਾਂ ਪੰਜ ਸੌ ਦੇ ਮਾਣ ਸਨਮਾਨ ਦੇਵਾਂਗੇ। ਡਾਕਟਰ ਬਹੁਤ ਬਹੁਤ ਧੰਨਵਾਦ ਕਮਲਪਾਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕ੍ਰਾਂਤੀਕਾਰੀ ਸੈਨਾ ਡਾਕਟਰ। ਲਓ ਪੈਂਦਾ ਭੰਗੜਾ, ਉਹ ਪੈਂਦੇ ਭੰਗੜੇ ਢੋਲ ਤੋਂ ਬਾਜ ਹੀ ਹੈ ਮੇਰੇ ਮਿੱਤਰੋ, ਢੋਲ ਤੋਂ ਬਗੈਰ। ਜਪੈਂਜੀ ਅਗਲੀ ਕੌਡੀ ਪਾਉਣ ਦੇ ਵਾਸਤੇ ਰਾਏਪੁਰ ਜੰਡਿਆਲੇ ਦੀ ਟੀਮ ਦਾ। ਐ ਕਹਿੰਦੇ ਸਿਰੇ ਦੇ ਮੁਕਾਬਲੇ ਦੇਖਣ ਨੂੰ ਮਿਲਦੇ ਐ। ਆ ਐਂਟਰਟੇਨਮੈਂਟ ਵਾਲਾ ਮੁਕਾਬਲਾ ਹੈ। ਚਾਰ ਜਾਫੀਆਂ ਵਿੱਚੋਂ ਕਿਹੜਾ ਡੱਕੂ? ਲਓ ਸਾਹਮਣੇ ਪਾਸੇ ਸਿੰਘ ਨੇ ਟਰਾਈ ਕੀਤੀ ਆ ਤੇ ਆਓ ਜਪੈਂਜੀ, ਆਓ ਬਾਜੀ। ਵਾਹ ਨੌਜਵਾਨਾਂ, ਇਹ ਛੋਟੀ ਉਮਰ ਦਾ ਗੱਭਰੂ, ਦੇਖਣੀ ਵੀ ਵੱਖਰੀ ਜੀ ਹੈ ਤੇ ਸਟਾਈਲ ਵੀ ਗੱਭਰੂ ਦੇ ਵੱਖਰੇ ਜੇ ਹੈ। ਫਿੱਡੂ ਆ ਗਿਆ ਹੈ। ਇਹਦੇ ਪਹਿਲੇ ਹੀ ਰੇਡ ਤੋਂ ਖੁਸ਼ ਹੋ ਕੇ ਮੇਰੇ ਵੀਰ ਜੰਡਿਆਲੇ ਗੁਰੂ ਵਾਲੇ ਮਣੀ ਨੇ ਪੰਜ ਸੌ ਦੇ ਮਾਣ ਘੱਲੇ। ਫਿੱਡੂ ਦੇ ਪਿਛਲੇ ਪਾਸੇ ਪਿੱਠ ਦੇ ਉੱਤੇ ਖੰਡਾ ਬਣਿਆ ਹੋਇਆ ਹੈ। ਤਾਂ ਵੀ ਫਿੱਡੂ ਸਿਆਂ ਲਲਕਾਰ ਕੇ ਵੰਗਾਰ ਕੇ ਰੇਡ ਪਾ ਰਿਹਾ ਕਿ ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਆਓ ਫਿੱਡੂ, ਉਹ ਭੰਗੜੇ ਪੈਂਦੇ ਭੰਗੜੇ ਪੈਂਦੇ, ਉਹ ਢੋਲ ਵੱਜੇ ਤਾਂ ਤਿੜਕ ਪੈਂਦੀ ਅੱਡੀ ਦੋ ਸ਼ੋਕ ਮਿੱਤਰਾਂ ਦੇ। ਪਾਉਣਾ ਭੰਗੜਾ ਤੇ ਖੇਡਣੀ ਕਬੱਡੀ। ਇਹ ਫਿੱਡੂ ਹੈ, ਇਹਦੀ ਦੇਖਣੀ ਬੜੀ ਵੱਖਰੀ ਹੈ। ਕਈਆਂ ਨੇ ਕੇਸ ਕੀਤਾ ਆ ਤੱਕਣੀ ਤੇ। ਆ ਆ ਗਿਆ ਨੌਜਵਾਨ ਕਹਿੰਦੇ ਕਾਂਟੋ, ਕਾਂਟੋ ਦੀ ਕੌਡੀ ਪੈ ਰਹੀ ਹੈ ਮੇਰੇ ਮਿੱਤਰੋ। ਦੂਸਰੇ ਪਾਸੇ ਜਾਫੀ ਜੇਪੀ ਕੈਨੇਡਾ ਕਲੱਬ ਦੀ ਟੀਮ ਦਾ ਟਰਾਈ ਕਰਦਾ, ਉਹ ਭੱਜ ਜਾ ਮੋਰਨੀਏ ਤੇਰੇ ਮਗਰ ਬੰਦੂਕਾਂ ਵਾਲੇ। ਆਓ ਹੰਦਿਆਂ 'ਚ ਆ ਕੇ ਲੂੰਗੀ ਡਾਂਸ, ਲੂੰਗੀ ਡਾਂਸ। ਬੁੱਧੂ ਵੀਰ ਤੈਨੂੰ ਇਧਰ ਹਰਮਨ ਮੀਤ ਪ੍ਰਧਾਨ ਯਾਦ ਕਰਦਾ ਹੈ। ਬੁੱਧੂ ਵੀਰ ਨੂੰ ਬੇਨਤੀ ਹੈ ਕਿ ਮੀਤ ਪ੍ਰਧਾਨ ਹਰਮਨ ਨਾਲ ਮਿਲੇ ਤੇ ਮੰਗਲ ਪ੍ਰਧਾਨ ਸਿਆ ਐ ਦੁੱਖ ਤੋੜ ਦਿੱਤੇ ਆ ਮੈਚ ਕਰਾ ਕੇ। ਆ ਜ਼ਹਿਰ ਕ੍ਰਾਂਤੀਕਾਰੀ ਸੈਨਾ ਦੇ ਵੀਰਾਂ ਵੱਲੋਂ ਪੰਜ ਸੌ ਸੀ। ਕਮਲ ਭਾਜੀ ਆ ਮੈਂ ਪੰਜ ਸੌ ਜਿਹੜਾ ਜ਼ਹਿਰ ਨੂੰ ਦੇ ਦੇਣ ਲੱਗਾ। ਤੁਸੀਂ ਕਿਹਾ ਸੀ ਜਿਹੜਾ ਜ਼ਹਿਰ ਨੂੰ ਜੱਫਾ ਲਾਵੇ, ਪਰ ਜ਼ਹਿਰ ਘਰ ਆ ਗਿਆ। ਪੰਜ ਸੌ ਦਾ ਜੇਤੂ ਇਹ ਜ਼ਹਿਰ ਹੈ। ਤੇ ਇਧਰਲੇ ਪਾਸੇ ਫੇਰ ਕਬੱਡੀ ਪਾਉਣ ਦੇ ਵਾਸਤੇ ਪੀਕੇ ਆ ਗਿਆ। ਪੀਕੇ ਨੂੰ ਚਾਰ ਜਾਫੀ ਡੱਕਣ ਲਈ ਤਿਆਰ ਨੇ ਮੇਰੇ ਮਿੱਤਰੋ। ਇੱਕ ਨੰਬਰ ਤੋਂ ਮੁੰਡਾ ਭੁੱਖੇ ਸ਼ੇਰ ਵਾਂਗਰਾਂ ਟਰਾਈ ਕਰਦਾ ਡੱਕਣ ਦੀ। ਧੂੜ ਉੱਡਦੀ, ਅੱਖਾਂ ਵਿੱਚ ਅੱਖਾਂ ਪੈ ਗਈਆਂ ਕਿ ਬਾਜ ਵਾਲੀ ਅੱਖ ਨਾਲ ਦੇਖਾਂ ਸਭ ਨੂੰ। ਹੱਥ ਜੋੜ ਚੇਤੇ ਨੀ ਮੈਂ ਕਰਾਂ ਰੱਬ ਨੂੰ। ਪਾ ਵੀ ਗੱਭਰੂ ਅਗਲੀ ਰੇਡ। ਇਸ ਵਕਤ ਲੋਹਗੜ੍ਹ ਨਾਂ ਦਾ ਗੱਭਰੂ ਜੇਪੀ ਕਲੱਬ ਵੱਲੋਂ ਕੌਡੀ ਪਾ ਰਿਹਾ ਹੈ। ਫਾਈਨਲ ਮੈਚ ਦੀਆਂ ਦੋਵੇਂ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਉਧਰ ਸਾਡਾ ਮਨੀ ਵੀਰ ਜੰਡਿਆਲਾ ਗੁਰੂ ਤੋਂ ਖੁਸ਼ ਆਇਆ ਹੈ, ਉਹਦਾ ਵੀਰ ਦਾ ਧੰਨਵਾਦ। ਆ ਗੱਭਰੂ ਚੜਿੱਕ ਟਰਾਈ ਕਰਦਾ ਤੇ ਆਓ ਇੱਕ ਲੱਤ ਦੇ ਖਲੋ ਕੇ ਭੰਗੜਾ ਪੈਂਦਾ। ਇਹਨੂੰ ਲੋਹਗੜ੍ਹ ਕਹਿੰਦੇ ਆ ਮੇਰੇ ਮਿੱਤਰੋ, ਜਿਸ ਨੌਜਵਾਨ ਨੇ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਹਨੂੰ ਬੁਗਲਾ ਕਹਿੰਦੇ ਆ। ਜੇ ਤਾਂ ਸ਼ਿੰਦੇ ਮੱਲੀਆਂ ਵਾਲਿਆ ਨੰਬਰਾਂ ਰੇਡਰ ਲੈ ਕੇ ਆਇਆ, ਇਹਦੀਆਂ ਥਾਪੀਆਂ ਦੇਖਣ ਵਾਲੀਆਂ ਹੁੰਦੀਆਂ। ਸਤਨਾਮ ਸਿੰਘ ਜੀ ਯੂ ਐਸ ਏ ਵਾਲੇ ਤੇ ਜਸਵੀਰ ਏਕਲਗੱਡੇ ਜੀ, ਵੇਖੋ ਪੈਂਦੀ ਬੁਗਲੇ ਦੀ ਰੇਡ। ਹਰਮਨਾ ਆਹ ਰੇਡ ਪੈਣ ਦੇ ਫਿਰ ਮੈਂ ਗੱਲ ਕਰਦਾ। ਇਹ ਰੇਡ ਜੇ ਮੁੜ ਗਈ ਥਾਪੀਆਂ ਦੇਖਣ ਵਾਲੀਆਂ, ਪਰ ਜਾਫੀ ਚੁੰਬੜ ਗਿਆ ਜਿਵੇਂ ਗਿਆਰਾਂ ਇੱਕੀ ਨੂੰ ਪੱਤਾ ਲਪੇੜ ਸੁੰਡੀ ਚੁੰਬੜਦੀ। ਹੁਣ ਥਾਪੀਆਂ ਤੱਕਿਓ। ਉੱਠ ਓਏ ਬੁਗਲਿਆ, ਆ ਓਏ ਬੁਗਲਿਆ, ਸ਼ਾਹ ਓਏ ਬੁਗਲਿਆ, ਉਹ ਬੱਲੇ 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 ਬੱਲੇ। ਪੱਟ ਵੀ ਕਹਿੰਦਾ ਹੋਣਾ ਰੱਬਾ ਮੈਨੂੰ ਕਿਹਦੇ। ਰਾਜ ਭਨੋਟ ਜੀ ਸਾਡੇ ਉਮੀਦ ਆਰਗੇਨਾਈਜੇਸ਼ਨ ਦੇ ਪ੍ਰੈਜ਼ੀਡੈਂਟ, ਉਹਨਾਂ ਵੱਲੋਂ ਦੋਵਾਂ ਟੀਮਾਂ ਦੇ ਵਾਸਤੇ ਸੌ ਸੌ ਦੇ ਮਾਨ ਸਨਮਾਨ ਆਏ ਐ। ਮੰਗਲ ਸਿਆ ਫਿੱਡੂ ਗਿਆ, ਪ੍ਰਧਾਨ ਸਿਆ ਫਿੱਡੂ ਗਿਆ, ਫਿੱਡੂ ਫੜ ਲਿਆ, ਫਿੱਡੂ ਫੜ ਲਿਆ, ਪਰ ਭੱਜ ਜਾ ਮੋਰਨੀਏ ਤੇਰੇ ਮਗਰ ਬੰਦੂਕਾਂ ਵਾਲੇ ਸਾਨਾਂ ਦਾ ਭੇੜ, ਪਰ ਫਿੱਡੂ ਤਾਂ ਧੱਕੀ ਜਾਂਦਾ। ਹਾਏ ਓ ਰੱਬਾ ਮੇਰਿਆ।
ਯਾਰ ਜ਼ੋਰ ਜਿੰਦ ਜਾਨ, ਫਿੱਡੂ ਤਾਂ ਧੱਕੀ ਜਾਂਦਾ ਜਿਵੇਂ ਭਈਆ ਮਰੂਦਾਂ ਵਾਲੀ ਰੇਹੜੀ ਧੱਕੀ ਜਾਂਦਾ ਹੋਵੇ। ਇਹ ਤਾਂ ਲੰਮੇ ਪੈ ਕੇ ਥਾਪੀਆਂ ਮਾਰਦਾ ਹੈ, ਇਹਦੀ ਅੰਦਾਜ਼ ਵੱਖਰਾ ਹੈ। ਤੇ ਇਧਰਲੇ ਪਾਸੇ ਪੈਂਦੀ ਹੋਈ ਕੌਡੀ, ਤੇ ਆਓ ਵੇਖਾਂਗੇ ਨੌਜਵਾਨ ਸਿੱਖੀ ਰੂਪ ਵਿੱਚ ਕਾਂਟੋ। ਵਾਹ, ਅੰਦਾਜ਼ ਵੱਖਰਾ ਹੈ, ਐਕਸ਼ਨ ਵੱਖਰੇ ਹੈ। ਇਹ ਕੁਝ ਕਹਿ ਕੇ ਗਿਆ, ਬੋਲਿਆ ਨਹੀਂ ਪਰ ਕੁਝ ਕਹਿ ਕੇ ਗਿਆ। ਜ਼ਹਿਰ ਜਿੰਨੀਆਂ ਵੀ ਰੇਡਾਂ ਲੈ ਕੇ ਆਉਂਦਾ ਹੈ ਹਰਮਨ ਸਿੰਘ ਵਾਈਸ ਪ੍ਰਧਾਨ ਵੱਲੋਂ ਹਰ ਰੇਡ ਤੇ ਸੌ ਸੌ ਦੇ ਮਾਣ। ਜ਼ਹਿਰ ਆ ਗਈ ਹੈ, ਜ਼ਹਿਰ ਨੂੰ ਡੱਕੂ ਕੌਣ ਹੈ? ਸਮੇਂ ਦੀਆਂ ਬਾਤਾਂ ਚਾਰ ਜਾਫੀ ਨੇ, ਇੱਕ ਕੰਨੀ ਤੇ ਨੌਜਵਾਨ ਖਤਰਨਾਕ ਜਾਫੀ ਇੱਕ ਨੰਬਰ ਤੋਂ ਝੜਕ ਨੇ ਟਰਾਈ ਕੀਤੀ ਤੇ ਆਓ ਜ਼ਹਿਰ ਆ ਗਿਆ। ਨੌਜਵਾਨ ਨੇ ਕਹਿੰਦੇ ਮਿੱਟੀ ਉਡਾ ਦਿੱਤੀ ਹੈ। ਇਹ ਮਿੱਟੀ ਤੋਂ ਇੱਟਾਂ ਬਣਦੇ, ਇਹ ਮਿੱਟੀ ਤੋਂ ਰੋੜੇ, ਇਹ ਮਿੱਟੀ ਨੂੰ ਮੈਂ ਗੋਡਿਆਂ ਵਿੱਚ ਲਾ ਕੇ, ਗੋਡਿਆਂ ਉੱਤੇ ਲਾ ਕੇ ਬਚਪਨ ਵਿੱਚ ਰਾਜੀ ਕੀਤੇ ਆਪਣੇ ਫੋੜੇ। ਇਹ ਮਿੱਟੀ ਵਿੱਚ ਜਿਹੜੇ ਰਲ ਗਏ ਮੁੜ ਕੇ ਸ਼ਦੇ ਨਾ ਕਦੇ ਨਾ ਮੋੜੇ। ਉਹ ਮੋਜਾਂ ਲੁੱਟ ਮੱਲੀਆ ਦਿਨ ਜ਼ਿੰਦਗੀ ਦੇ ਥੋੜੇ, ਮੋਜਾਂ ਲੁੱਟ ਸੰਧੂਆ ਦਿਨ ਜ਼ਿੰਦਗੀ ਦੇ ਥੋੜੇ। ਤੇ ਆਓ ਐਕਸ਼ਨ ਵੱਜਦਾ ਤੇ ਨੰਬਰ ਜਿਹੜਾ ਹੈ ਰਾਏਪੁਰ ਚੰਡਿਆਲੇ ਦਾ। ਫਿੱਡੂ ਫੇਰ ਆ ਗਿਆ। ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਅੱਜ ਫੇਰ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਕਿੱਥੇ ਰੁਕਦੇ ਨੇ ਫਿੱਡੂ ਵਰਗੇ? ਉਹ ਇਹਦਾ ਕੁਝ ਜਵਾਬ ਨਹੀਂ। ਅਜੇ ਪਾਲ ਨੀ ਜੀ ਤੇ ਡਾਕਟਰ ਕਵਲਪਾਲ ਜੀ, ਉਹ ਸਾਡੇ ਕ੍ਰਾਂਤੀ ਸੈਨਾ ਦੇ ਬਹੁਤ ਪਿਆਰੇ ਵੀਰ, ਉਹਨਾਂ ਵੱਲੋਂ ਆ ਚਾਰ ਸੌ ਰੁਪਈਆ ਆਇਆ, ਪੰਜ ਸੌ ਰੁਪਈਆ ਆਇਆ। ਕਿਹਦੇ ਵਾਸਤੇ ਜੀ? ਮਨੀ ਵੱਲੋਂ, ਜੰਡਿਆਲੇ ਗੁਰੂ ਵਾਲੇ ਵੱਲੋਂ ਇਹਨਾਂ ਪੰਜਾਬੀ ਬੋਲਾਂ ਦੇ ਵਾਸਤੇ ਪੰਜ ਸੌ ਦਾ ਮਾਣ ਸਨਮਾਨ ਆਇਆ ਹੈ। ਮੈਂ ਫਿਰ ਤੋਂ ਕਮਲਪਾਲ ਤੇ ਨਾਲ ਸਾਡੇ ਮਨੀ ਜੰਡਿਆਲਾ ਗੁਰੂ ਤੇ ਡੈਨੀ ਸਾਡਾ ਵੀਰ ਅਜੇਪਾਲ ਡੈਨੀ ਜੀ, ਇਹ ਸਾਡੇ ਜੰਡਿਆਲੇ ਗੁਰੂ ਵਾਲੇ ਬ੍ਰਦਰ ਮਨੀ ਹੋਣੀ ਵੱਡੇ ਮਾਣ ਸਨਮਾਨ ਦੇ ਰਹੇ ਹੈ। ਮੈਂ ਆਪਣੇ ਵੱਲੋਂ ਧੰਨਵਾਦ ਕਰਦਾ, ਮਿਹਰਬਾਨੀ।
ਬੰਟੀ ਵੱਲੋਂ ਵੀ ਸਾਡੇ ਬੰਟੀ ਜੰਡਿਆਲਾ ਜੀ, ਉਹ ਵੀ ਪੰਜ ਸੌ ਰੁਪਈਆ ਟੀਮਾਂ ਦੇ ਵਾਸਤੇ ਪੁੱਜਦਾ ਕਰਦੇ ਆ।
ਹੈਲੋ,
ਧੰਨਵਾਦ ਹੈ ਸਰਪੰਚ ਸਾਹਿਬ ਦੇ ਛੋਟੇ ਵੀਰ, ਉਹ ਵੀ ਮਾਣ ਸਨਮਾਨ ਕਰਦੇ, ਧੰਨਵਾਦ ਕਰਦਾ।
ਬੰਟੀ ਜੰਡਿਆਲਾ ਗੁਰੂ ਜੀ ਫਿੱਡੀ ਫਿੱਡੂ ਦੀਆਂ ਰੇਡਾਂ ਤੋਂ ਖੁਸ਼ ਹੋ ਕੇ ਪੰਜ ਸੌ ਦਾ ਮਾਣ ਦੇ ਰਹੇ ਆ। ਬੰਟੀ ਤੇ ਮਨੀ ਆਏ ਐ ਤੇ ਮੁੰਡਿਆਂ ਨੇ ਕਹਿੰਦੇ ਆ ਕਮਾਲ ਕਰ ਦਿੱਤੀ ਆ, ਨੋਟਾਂ ਦਾ ਮੀਂਹ ਵਰਾ ਦਿੱਤਾ ਹੈ। ਅਗਲੇ ਫਾਈਨਲ ਮੈਚ ਦੀਆਂ ਦੋਵੇਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਜੀ। ਬੇਨਤੀ ਹੈ ਜੀ, ਫਾਈਨਲ ਵਾਲੀਆਂ ਟੀਮਾਂ ਤਿਆਰੀ ਕਰਨ, ਜਿਹਨਾਂ ਦਾ ਅਗਲਾ ਮੈਚ ਉਹ ਟੀਮਾਂ ਗਰਾਊਂਡ 'ਚ ਆ ਜਾਣ, ਜਿਨ੍ਹਾਂ ਦਾ ਅਗਲਾ ਮੈਚ ਉਹ ਗਰਾਊਂਡ 'ਚ ਆ ਜਾਣ। ਹਾਫ ਟਾਈਮ ਦੇ ਰਾਏਪੁਰ ਚੰਡਿਆਲੇ ਦੇ ਨੰਬਰ ਨੇ ਬਾਰਾਂ, ਜੇਪੀ ਕਲੱਬ ਕੈਨੇਡਾ ਦੇ ਸਾਢੇ ਚੌਦਾਂ। ਇਹ ਸਾਡੇ ਭੱਟੀ ਵੀਰ ਨੇ ਪੁਆਇੰਟਾਂ ਦਾ ਲੇਖਾ ਜੋਖਾ ਹਾਫ ਟਾਈਮ ਦਾ ਦੱਸਿਆ। ਉਧਰ ਕਾਂਟੋ ਫੜ ਲਈ ਐ। ਉਹ ਚੱਲ ਚੱਲੀਏ, ਚੱਲ ਚੱਲੀਏ ਬਾਬੇ ਦੇ ਮੇਲੇ, ਭੁੱਖ ਲੱਗੂਗੀ ਤਾਂ ਲੈ ਦੂੰਗਾ ਕੇਲੇ, ਨੀ ਮੁੰਡਾ ਤੇਰਾ ਮੈਂ ਚੱਕ ਲੂੰ ਆ ਤੱਕ ਓਏ।
ਕਿ ਸਾਡੇ ਪਿੰਡ ਦਾ ਰਿਵਾਜ ਇੱਕ ਬੜਾ ਹੀ ਮਾੜਾ, ਕੁੱਟਣ ਘੱਟ ਘਰੀਸਣ ਬਾਹਲਾ, ਕਰੇਗਾ ਬੋੜੀ ਬੋੜੀ ਵੇ, ਜਦ ਕੁੱਕੜ ਵਾਂਗੂ ਫੜ ਕੇ ਤੇਰੀ ਧੌਣ ਮਰੋੜੀ ਵੇ। ਫੇਰ ਜ਼ਹਿਰ ਆ ਗਈ ਹੈ ਜੇਪੀ ਕਲੱਬ ਕੈਨੇਡਾ ਵੱਲੋਂ ਕੌਡੀ ਪਾਉਣ ਦੇ ਵਾਸਤੇ ਜ਼ਹਿਰ ਮੇਲਦੀ ਫਿਰਦੀ ਹੈ। ਇੱਕ ਕਾਂਟੋ ਮੇਲਦਾ ਫਿਰਦਾ ਹੈ, ਫੁੱਲਾਂ ਤੇ ਖੇਡਦੀ ਕਾਂਟੋ, ਪਰ ਜ਼ਹਿਰ ਮੇਲਦੀ ਫਿਰਦੀ। ਚਾਰ ਜਾਫੀਆਂ ਨੂੰ ਭੜਥੂ ਪਾਇਆ। ਕਿਹੜਾ ਡੱਕੂ ਸਮੇਂ ਦੀਆਂ ਬਾਤਾਂ ਉੱਡਦੀ ਧੂੜ। ਉਹ ਜ਼ਹਿਰ ਡੱਕਤੀ, ਜ਼ਹਿਰ ਨਹੀਂ ਕਰਾਤੀ, ਬੱਲੇ ਬੱਲੇ ਚੜਿੱਕ ਨੇ ਕੜਿੱਕ ਪਾਨਾ ਡਾਤਾ ਹੈ। ਉਹ ਚੜਿੱਕ ਨੇ ਕੜਿੱਕ ਪਾਨਾ ਡਾ ਦਿੱਤਾ ਹੈ। ਕੜਿੱਕ ਪਾਨਾ ਚੜਿੱਕ ਦਾ ਜੱਫਾ, ਕੜਿੱਕ ਪਾਨਾ। ਉਹ ਬੱਲੇ ਬੱਲੇ ਬੱਲੇ, ਮਿੱਤਰਾਂ ਦਾ ਦਿਲ ਨੱਚਦਾ ਜਿਵੇਂ ਤੂੰਬੇ ਉੱਤੇ ਨੱਚਦੀ ਆ ਤਾਰ। ਉਹ ਮੇਲਾ ਕਰਾਇਆ ਹਰਮਨ ਤੇ ਮੰਗਲ ਹੋਣਾ ਨੇ ਟੌਪ ਦਾ ਯਾਰ। ਕਾਲੇ ਦੇ ਪਿਤਾ ਜੀ ਆਏ ਹੋਏ ਐ ਤੇ ਕਾਲਾ ਵੀਰ ਕਹਿੰਦਾ ਮੈਂ ਵਾਈਸ ਪ੍ਰਧਾਨ ਦਾ ਬਤਾਲੀ ਇੰਚ ਦੀ ਐਲ ਈ ਡੀ ਦੇ ਨਾਲ ਤੇ ਇੱਕ ਸੁੰਦਰ ਕੱਪ ਦੇ ਨਾਲ ਸਨਮਾਨ ਕਰਨਾ ਹੈ। ਕਾਲੇ ਦੇ ਪਿਤਾ ਜੀ ਵੀ ਆ ਚੁੱਕੇ ਐ, ਕਾਲੇ ਦੇ ਪਾਪਾ ਜੀ ਆ ਚੁੱਕੇ ਐ। ਇਧਰਲੇ ਪਾਸੇ ਫੇਰ ਜੇਪੀ ਕਲੱਬ ਕੈਨੇਡਾ ਵਾਲੋ ਜੱਫਾ ਤੇ ਥਾਪੀ। ਆਹ ਕੋਚ ਹੈ ਅਜੇ ਜੀ, ਜਿਨ੍ਹਾਂ ਨੇ ਟੀਮ ਲਿਆਂਦੀ ਹੈ, ਇਹਨਾਂ ਨੇ ਕਹਿੰਦੇ ਗੁਣ ਦੱਸਿਆ ਤੇ ਫਿੱਡੂ ਆ ਗਿਆ। ਮੋਟੇ ਮੋਟੇ ਪੱਟ ਹੈ, ਜਿੱਥੇ ਮਾਈ ਪੱਬ ਧਰਦਾ ਉੱਥੇ ਉੱਗਦਾ ਸਰੋਂ ਦਾ ਬੂਟਾ। ਮੈਂ ਅੱਗ ਲਾਉਣੀ ਮਹਿਲਾਂ ਨੂੰ, ਕੁੱਲੀ ਯਾਰ ਦੀ ਸਵਰਗ ਦਾ ਝੂਟਾ। ਸਿੰਘ ਦੀ ਕਬੱਡੀ ਉੱਤੇ ਉਹ ਧੂੜ ਉੱਡਦੀ ਆ, ਪੈਂਦੇ ਪਟਾਕੇ ਕਿ ਪੈਂਦੇ ਦੂਰ ਪਸ਼ੋਰਾਂ ਦੇ। ਬਾਗੇ ਖੜੀ ਰਾਹ ਪੁੱਛਦੀ ਓਏ ਰਾਹ ਪੁੱਛਦੀ ਲਾਹੌਰਾਂ ਦੇ। ਇਧਰੋਂ ਬੁਗਲਾ ਨਹੀਂ ਆ ਰਿਹਾ। ਬੁਗਲਿਆ ਕਿੱਥੇਗਾ ਤੂੰ? ਬੁਗਲਿਆ ਹੱਥ ਖੜਾ ਕਰੀ। ਬੁਗਲਾ, ਬੁਗਲਿਆ ਤੂੰ ਰੇਡ ਪਾ ਓਏ ਇਧਰਲੇ ਪਾਸੋਂ। ਉਹ ਫਿੱਡੂ ਕਿਦਾਂ ਥਾਪੀਆਂ ਮਾਰਦਾ ਹੈ, ਇਦਾਂ ਦੀਆਂ ਥਾਪੀਆਂ ਤੂੰ ਵੀ ਮਾਰ ਕੇ ਦਿਖਾ ਕਿ ਕੋਈ ਜੇ ਖੰਘ ਬਨੋਟੀ ਖੰਘ ਖੰਘ ਹਟਾਉਣੀ ਪੈਂਦੀ ਐ, ਇੱਕੀ ਪਾਉਣ ਸ਼ਰੀਕ ਇਕੱਤੀ ਪਾਉਣੀ ਪੈਂਦੀ ਐ। ਪੀਕੇ ਦੀ ਰੇਡ ਤੇ ਜਾਫੀ ਮੇਰੇ ਮਿੱਤਰੋ ਸ਼ਰਨਾ, ਇੱਕ ਡੱਗੂ ਰਮਾਣੇ ਵਾਲਾ ਸ਼ਰਨਾ। ਆ ਕੰਮ ਇਹਦਾ ਯਾਰ ਪੁੱਠਾ ਕਰਨਾ। ਲਓ ਟੌਪ ਦੇ ਜੱਫੇ ਲਾਉਂਦਾ ਸ਼ਰਨਾ ਵੀ ਸ਼ਰਨਾ ਵੀ ਸ਼ਰਨਾ, ਸ਼ਰਨੇ ਦਾ ਜੱਫਾ। ਸਨੀ ਜੰਡਿਆਲਾ ਤੇ ਬੈਂਡੀ ਜੰਡਿਆਲਾ ਦੋ ਸੌ ਦੇ ਮਾਨ ਸਨਮਾਨ ਲਿਆਏ ਐ। ਮਨੀ ਜੰਡਿਆਲਾ ਗੁਰੂ ਤੇ ਸਾਡੇ ਸਨੀ ਜੰਡਿਆਲਾ ਗੁਰੂ ਤੇ ਬੈਂਡੀ ਜੰਡਿਆਲਾ ਗੁਰੂ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਦੋ ਸੌ ਰੁਪਏ ਦੇ ਮਾਣ ਦੇ ਰਹੇ ਆ। ਇਹ ਆ ਮਨੀ ਸਾਡਾ ਵੀਰ, ਇਹਨੇ ਸਨੀ ਸਨੀ ਜੰਡਿਆਲਾ ਗੁਰੂ ਤੇ ਸਾਡੇ ਬੈਂਡੀ ਜੀ ਤੇ ਤੇ ਪ੍ਰਤਾਪ ਭਾਜੀ, ਇਹ ਸਾਰੇ ਯਾਰ ਜਿਗਰੀ ਪੁੱਜੇ ਹੋਏ ਐ। ਇਹਨਾਂ ਸਾਰੇ ਵੀਰਾਂ ਦਾ ਧੰਨਵਾਦ। ਸਾਨੂੰ ਫਕਰ ਦੋਸਤਾਂ ਤੇ। ਹੁਣ ਜਾਰੀ ਸਾਡੀ ਰੇ ਚਰਚੇ, ਰਾਜੇ ਖੇਲੇ ਸੋ ਰੱਬ ਦੀ ਸੱਚੇ ਯਾਰ ਨਹੀਂ ਜਾਂਦੇ ਪਰਖੇ। ਬੁਗਲੇ ਦੀ ਰੇਡ ਉੱਤੇ ਦੂਸਰੇ ਪਾਸੇ ਕਹਿੰਦੇ ਮੁੰਡੇ ਨੇ ਰਾਹ ਬੰਦ ਕਰ ਦਿੱਤੇ ਐ। ਐ ਗੱਲ ਮੁਸ਼ਕਲ ਐ, ਜਿੰਦਾ ਲਾ ਕੇ ਚਾਬੀਆਂ ਕਣਕ ਪੱਕੀ 'ਚ ਸੁੱਟ ਦਿੱਤੀਆਂ। ਤੇ ਆਓ ਖਤਰੇ ਦਾ ਨਿਸ਼ਾਨ ਦੱਸਿਆ, ਅੱਗੇ ਤੋਂ ਥਾਪੀਆਂ ਮਾਰੀ। ਮੈਨੂੰ ਲੱਗਦਾ ਅੱਜ ਅਜੇ ਜੀ ਬੁਗਲਾ ਜਿਹੜਾ ਪੂਰਾ ਫਿੱਟ ਨਹੀਂ ਹੈ, ਨਹੀਂ ਤਾਂ ਬੁਗਲਾ ਤਾਂ ਆਹ ਗੱਲ ਸਹਿੰਦਾ ਨਹੀਂ ਹੈ। ਇਧਰ ਸਾਡੇ ਸਤਿਕਾਰਯੋਗ ਸਨੀ ਜੰਡਿਆਲਾ ਗੁਰੂ, ਮਨੀ ਜੰਡਿਆਲਾ ਗੁਰੂ, ਬੈਂਡੀ ਜੰਡਿਆਲਾ ਗੁਰੂ ਤੇ ਬਲਜੀਤ ਭਾਟੀਆ ਤੇ ਪ੍ਰਤਾਪ ਸਿੰਘ ਜੀ, ਜੀਤੂ ਪ੍ਰਧਾਨ ਉਮੀਦ ਆਰਗੇਨਾਈਜੇਸ਼ਨ ਵਾਲੇ, ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਸਨਮਾਨ ਦੇ ਰਹੇ ਹੈ। ਮੈਂ ਆਪਣੇ ਵੱਲੋਂ ਜੀਤੂ ਪ੍ਰਧਾਨ ਤੇ ਰਾਜ ਭਲੋਟ ਦਾ ਧੰਨਵਾਦ। ਉਹ ਫਿੱਡੂ ਧੱਕ ਧੁੱਕ ਕੇ ਲੈ ਗਿਆ। ਹਾਏ ਓ ਰੱਬਾ ਮੇਰਿਆ, ਨਹੀਂ ਦੇਖਿਆ ਜਾਂਦਾ, ਮੇਰੇ ਨੱਚਦੀ ਦੇ ਖੁੱਲ ਗਏ ਵਾਲ ਨੀ ਭਾਬੀ ਮੇਰੀ ਗੁੱਤ ਕਰਦੇ। ਅਗਲੀ ਵਾਰ ਵੀ ਹੋਊਗਾ ਮੇਲਾ ਮੇਰੇ ਯਾਰ, ਉਹ ਭਾਬੀ ਮੇਰੀ ਗੁੱਤ ਕਰਦੇ, ਨੱਚਦੀ ਦੇ ਖੁੱਲ ਗਏ ਵਾਲ, ਮੇਲਾ ਅਗਲੇ ਹੋਊਗਾ ਸਾਲ। ਅਗਲੀ ਕਬੱਡੀ ਫੇਰ ਕਾਂਟੋ ਦੀ। ਆ ਜਾ ਵੀਰਿਆ, ਆਪਾਂ ਇੱਕ ਸਾਈਡ ਤੇ ਖੜ ਕੇ ਕਬੱਡੀ ਦੇਖੀਏ। ਆ ਪੈਂਦੀ ਹੋਈ ਕਬੱਡੀ। ਜੇ ਮੈਚ ਵਧੀਆ ਲੱਗਦਾ ਤੇ ਦਰਸ਼ਕ ਕਰੀ ਤਾੜੀਆਂ ਮਾਰ ਕੇ ਦੱਸਿਓ। ਤੇ ਇਧਰ ਮਨੀ ਜੰਡਿਆਲਾ ਗੁਰੂ ਜੀ ਐਲਾਨ ਕਰਦੇ ਐ। ਮਨੀ ਜੀ, ਇੱਕ ਬੇਨਤੀ ਹੈ ਕਿ ਆਪਾਂ ਐਲਾਨ ਕਰ ਦਿੱਤਾ, ਇੱਕ ਇੱਥੇ ਆਈਏ ਆਪਾਂ, ਲਾਈਵ ਚੱਲਦਾ ਪਿਆ, ਉਹ ਲਾਈਵ ਵਾਲੇ ਵੀ ਨਾ ਕੋਈ ਕਮੈਂਟ ਕਰਨ। ਮਨੀ ਜੰਡਿਆਲਾ ਗੁਰੂ ਕਹਿੰਦਾ ਕੋ ਸਾਹਿਬ ਪਲੇਅਰ ਗਿਣ ਲਓ, ਹਰ ਪਲੇਅਰ ਨੂੰ ਦੋ ਦੋ ਸੌ ਦੇ ਮਾਨ ਸਨਮਾਨ ਆਪਾਂ ਜਾਂਦੀ ਵਾਰੀ ਦੇਣੇ ਐ। ਮਨੀ ਜੇਤੂ ਟੀਮ ਜਿਹੜੀ ਇਸ ਮੈਚ ਦੀ ਜੇਤੂ ਟੀਮ ਆ, ਉਸ ਜੇਤੂ ਟੀਮ ਨੂੰ ਦੋ ਦੋ ਸੌ ਦੇ ਮਾਣ, ਜਿਹੜੇ ਮੋਦੀ ਨੇ ਨੋਟ ਕੱਢਿਆ ਉਹ ਸਾਡਾ ਵੀਰ ਫੜੀ ਫਿਰਦਾ ਦੋ ਸੌ ਵਾਲਾ ਨਵਾਂ ਨੋਟ, ਨਵੀਂ ਕਰੰਸੀ। ਪਹਿਲਾਂ ਸੌ ਰੁਪਇਆ ਦੇਣ ਲੱਗੇ ਨਾ, ਪਹਿਲਾਂ ਸ਼ਰਮ ਜੀ ਆਉਂਦੀ ਸੀ, ਪੰਜ ਸੌ ਦੇਣ ਲੱਗੇ ਕਈ ਵਾਰ ਸੋਚੀਦਾ ਸੀ, ਮੋਦੀ ਨੇ ਦੋ ਸੌ ਵਾਲਾ ਕੱਢ ਦਿੱਤਾ ਹੈ। ਇਹ ਮਨੀ ਕਹਿੰਦਾ ਆਪਾਂ ਉਹੀ ਕਰੰਸੀ ਚਲਾਉਣੀ ਹੈ।
Shiv Shiv one minute please, one minute please, sorry.
ਇੱਧਰ
ਇਸ ਮੈਚ ਤੋਂ ਬਾਅਦ ਹਰਮਨਦੀਪ ਦਾ ਮਾਨ ਸਨਮਾਨ ਦਿੱਤਾ ਜਾਣਾ ਹੈ। ਐਲ ਈ ਡੀ ਚਾਲੀ ਇੰਚ ਦੀ ਦੇ ਨਾਲ ਕਬੱਡੀ ਦਾ ਕੱਪ ਦਿੱਤਾ ਜਾਣਾ ਹੈ। ਕੱਪ ਜਿਹੜਾ ਵਿਸ਼ੇਸ਼ ਮਾਨ ਸਨਮਾਨ ਦਿੱਤਾ ਜਾਣਾ ਹੈ ਹਰਮਨਦੀਪ ਦਾ। ਇਹ ਜਾਣਕਾਰੀ ਸੰਗਤ ਨੂੰ ਦੱਸਦੇ ਹੈ ਕਿ ਸਾਡੇ ਵਾਈਸ ਪ੍ਰੈਜ਼ੀਡੈਂਟ ਉਹਦਾ ਮਾਨ ਸਨਮਾਨ ਦਿੱਤਾ ਜਾਣਾ ਹੈ। ਬੰਟੀ ਵੀ ਵੱਡੇ ਮਾਨ ਸਨਮਾਨ ਭੇਜਦਾ, ਧੰਨਵਾਦ ਕਰਦਾ ਬੰਟੀ ਵੀਰਿਆ ਤੇਰਾ ਵੀ, ਤੇ ਨਾਲ ਮਣੀ ਤੇ ਨਾਲ ਸ਼ਨੀ ਤੇ ਨਾਲ ਪ੍ਰਤਾਪ ਸਿੰਘ ਹੋਣੀ ਜੁੜੇ ਆ ਜੰਡਿਆਲੇ ਵਾਲੇ। ਤੇ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਆਓ ਸਾਹਮਣੇ ਜ਼ਹਿਰ ਹੈ, ਜ਼ਹਿਰ ਤਾਂ ਜ਼ਹਿਰ ਹੀ ਹੈ। ਤਾੜੀਆਂ ਮਾਰਦੇ ਜ਼ਹਿਰ ਵਾਸਤੇ ਕਰੀ ਖੁੱਲ ਕੇ। ਵਾਹ ਵਾਹ ਉਹ ਨੌਜਵਾਨ ਹੈ।
ਵਾਹ ਵੀ ਉਮਰ ਹਲੇ ਕਹਿੰਦੇ ਨੌਜਵਾਨਾਂ ਦੀ ਬਾਰਾਂ ਤੇਰਾਂ ਸਾਲ ਹੈ। ਬੁੱਧੂ ਵੀਰ ਆ ਕੇ ਹਰਮਨ ਤੇ ਮੰਗਲ ਵੀਰ ਨਾਲ ਸੰਪਰਕ ਕਰ ਲਵੇ, ਬੁੱਧੂ ਕਬੱਡੀ ਪਲੇਅਰ। ਲਓ ਪੈਂਦੀ ਆ ਕੌਡੀ, ਸਾਲ ਹੋਏ ਦਸ ਮੁੰਡਾ ਪੈਂਦਾ ਰੋ ਕਦੇ ਪੈਂਦਾ ਹੱਸ। ਸਾਲ ਹੋਏ ਵੀਹ ਕਹਿੰਦਾ ਜਵਾਨੀ ਚੜੀ ਮੇਰੇ ਉੱਤੇ ਕੀ। ਸਾਲ ਹੋਏ ਤੀਹ ਗ੍ਰਿਸ਼ਮ ਦੀ ਤੁਰ ਪਿਆ ਮੁੰਡਾ ਵੀਹ। ਸਾਲ ਹੋਏ ਚਾਲੀ ਘਰਦਿਆਂ ਨੇ ਕਬੀਲਦਾਰੀ ਦੀ ਹੱਥਾਂ 'ਚ ਪਾਤੀ ਪੰਜਾਲੀ। ਸਾਲ ਹੋਏ ਪੰਜਾਹ ਤੇ ਪੁੱਤ ਕਹਿੰਦਾ ਚੱਲ ਬੁੜਿਆ ਕਿਤੋਂ ਕਮਾ ਕਮੂ ਕੇ ਲਿਆ। ਸਾਲ ਹੋਇਆ ਸੱਤਰ ਤੇ ਪੁੱਤ ਪੋਤਰਿਆਂ, ਸਾਲ ਹੋਇਆ ਸੱਤਰ ਤੇ ਡਾਕਟਰ ਕਹਿਣ ਡਿਆ ਪਿਆ ਨਾ ਖਾਣਾ ਬੁੜਿਆ ਗੁੜ ਤੇ ਨਾ ਖਾਣੀ ਸ਼ੱਕਰ। ਸਾਲ ਹੋਏ ਸੱਠ ਉਹ ਪੁੱਤ ਪੋਤਰਿਆਂ ਦਾ ਹੋਇਆ ਇਕੱਠ। ਉਧਰਲੇ ਪਾਸੇ ਕਰਾਤੀ ਗੱਭਰੂ ਨੇ ਅੱਤ ਅੱਤ।
ਦਿੱਤਾ ਰੇਡਰ ਡੱਕ। ਇਹ ਰਾਏਪੁਰ ਚੰਡਿਆਲੇ ਦੀ ਟੀਮ ਦਾ ਜ਼ਾਲਮ ਜਾਫੀ ਹੈ, ਜਿਹਨੇ ਜੱਫਾ ਲਾ ਕੇ ਦੋ ਤਿੰਨ ਥਾਪੀਆਂ ਮਾਰ ਕੇ ਉਹ ਭੰਗੜਾ ਉਹ ਪੈ ਗਿਆ, ਭੰਗੜਾ ਰੋਕ ਕੇ ਡੱਕ ਡੱਕ ਕੇ ਵੇਰ ਵੇਰ ਕੇ ਉਹਨੂੰ ਕਹਿੰਦੇ ਕਚੀਚੀਆਂ ਚੜਾਉਂਦਾ ਹੈ। ਲੋਹਗੜ੍ਹ ਨੂੰ ਗੁੱਸਾ ਬੜਾ ਚੜਿਆ, ਅਗਲੀ ਰੇਡ ਤੇ ਪਤਾ ਲੱਗੂਗਾ ਕੀ ਹੁੰਦਾ। ਇਹ ਆ ਕੌਡੀ ਮੇਰੇ ਮਿੱਤਰੋ, ਇਹ ਆ ਕਬੱਡੀ ਮੇਰੇ ਮਿੱਤਰੋ, ਪੀਕੇ ਦੀ ਕੌਡੀ ਪੈ ਰਹੀ ਹੈ।
ਲਓ ਸਾਹਮਣੇ ਕਬੱਡੀ ਖੇਡ ਮੈਦਾਨ ਵਿੱਚ ਪੈਂਦੀ ਹੋਈ ਚਾਰ ਜਾਫੀ ਹੈ, ਦੋ ਦੋ ਕਬੱਡੀਆਂ ਚੱਲਦੇ ਹੋਏ ਮੈਚ ਦੀਆਂ ਬਾਕੀ ਹੈ ਕਿ ਸ਼ੋ ਮੈਚ ਇੱਕ ਹੋਰ ਖੇਡਿਆ ਜਾਣਾ ਹੈ। ਗੋਲ ਹੋਣੀ ਪੁੱਜੇ ਹੈ, ਮੰਗੂ ਹੋਣੀ ਪੁੱਜੇ ਹੈ। ਪੁਆਇੰਟ ਦੱਸੀ ਫਿਰ ਵੀਰਿਆ ਕਿਹਦੇ ਖਾਤੇ ਵਿੱਚ ਜੁੜਦਾ ਹੈ, ਕਿਹਦੇ ਖਾਤੇ ਵਿੱਚ ਜੁੜਦਾ ਹੈ। ਲਓ ਸਾਹਮਣੇ ਫਿੱਡੂ, ਫਿੱਡੂ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ ਕਿ ਕਲਗੀਆਂ ਵਾਲੇ ਪਾਤਸ਼ਾਹ ਦਾ ਸਿੱਖ ਹੈ। ਠੱਠੀਆਂ ਤੇ ਦੌਲੋ ਨੰਗਲ ਦਾ ਸ਼ੋ ਮੈਚ ਖੇਡਿਆ ਜਾਣਾ ਹੈ। ਵੱਡਾ ਧੰਨਵਾਦ ਕਰਦੇ ਹਾਂ, ਦੋਵੇਂ ਟੀਮਾਂ ਤਿਆਰ ਹੋਣਗੀਆਂ, ਪਰ ਇਧਰਲੇ ਪਾਸੇ ਝੰਜ ਲੱਤ ਨੂੰ ਹੱਥ ਪਾਇਆ, ਪਰ ਇਧਰਲੇ ਪਾਸੇ ਫਿੱਡੂ ਹੱਥ ਕਰਾਉਂਦਾ ਕਿ ਸਿੱਧੂ ਤੇ ਪ੍ਰੀਤਾ ਦੇਵੀ ਦਿਆਲ ਵਰਗੇ ਦੁਨੀਆ ਤੇ ਸ਼ਾਨ ਵੱਖਰੀ ਮਿਸਾਲ ਕਰ ਗਏ, ਬਾਰਾਂ ਪੰਮੀ ਫੁੱਲ ਨੇ ਗੁਲਾਬ ਦੇ, ਖੇਡਦੇ ਕਬੱਡੀ ਗੱਭਰੂ ਪੰਜਾਬ ਦੇ।
ਕਿ ਖੇਡਦੇ ਕਬੱਡੀ ਗੱਭਰੂ ਪੰਜਾਬ ਦੇ। ਰਾਏਪੁਰ ਚੰਡਿਆਲੇ ਦੀ ਟੀਮ ਦਾ ਗੱਭਰੂ ਕੌਡੀ ਪਾਉਣ ਦੇ ਵਾਸਤੇ ਕਾਂਟੋ ਆ ਗਿਆ ਹੈ। ਮਲੇਸ਼ੀਆ ਖੇਡੇਗੀ ਇਹ ਦੋਵੇਂ ਟੀਮਾਂ ਮੇਰੇ ਮਿੱਤਰੋ। ਮਲੇਸ਼ੀਆ ਕੋਲਾਲੰਪੁਰ ਈਪੋ ਕਲਾਂਗ ਦੇ ਵਿੱਚ ਗੱਲਾਂ ਹੋਣਗੀਆਂ। ਲਓ ਕਾਂਟੋ ਕਹਿੰਦੇ ਨੌਜਵਾਨ ਰੇਡ ਪਾ ਕੇ ਖੂਬਸੂਰਤ।
ਲੈ ਵੀ ਸ਼ੇਰ ਸਤਿਕਾਰਯੋਗ ਸਾਡੇ ਹਰਮਨਦੀਪ ਦੇ ਮਾਤਾ ਜੀ ਤੇ ਨਾਲ ਸਾਡੇ ਛੋਟੇ ਕਾਲੇ ਦੇ ਮਾਤਾ ਜੀ ਪੁੱਜੇ ਹੋਏ ਐ। ਮੈਂ ਬੇਨਤੀ ਕਰਦਾ ਕਿ ਉਹ ਸਟੇਜ ਵੱਲ ਆਉਣਗੇ। ਇੱਧਰ ਬਹੁਤ ਸਤਿਕਾਰਯੋਗ ਸਾਡੇ ਵੀਰ ਹਰਮਨਦੀਪ ਸਿੰਘ ਦੇ ਪਿਤਾ ਜੀ ਵੀ ਆ ਜਾਣਗੇ ਲਾਗੇ। ਮੰਨਾ ਬੋਦੇਵਾਲ ਜੀ, ਕਾਲਾ ਬਾਗੜੀਆਂ ਜੀ, ਸਾਡੇ ਪ੍ਰਿੰਸੀਪਲ ਸਾਹਿਬ ਲਾਗੇ ਆਉਣਗੇ। ਚਾਚਾ ਦਾਰਾ ਸਿੰਘ ਜੀ ਉਹ ਵੀ ਲਾਗੇ ਆਉਣਗੇ। ਕਾਲੀ ਕਬੱਡੀ ਪਲੇਅਰ ਉਹ ਵੀ ਲਾਗੇ ਆ ਜਾਊਗਾ।
ਹੈਲੋ ਲਵ ਮੱਲੀ, ਲਵ ਮੱਲੀ ਤੇ ਨਾਲ ਮਨੀ ਜੰਡਿਆਲਾ ਗੁਰੂ, ਲਵ ਮੱਲੀ ਤੇ ਲਵ ਮੱਲੀ ਤੇ ਮਨੀ ਜੰਡਿਆਲਾ ਗੁਰੂ, ਉਹਨਾਂ ਦੀ ਤਰਫੋਂ ਪੰਜ ਸੌ ਰੁਪਈਆ ਇਸ ਜੇਤੂ ਮੈਚ ਦੀ ਟੀਮ ਨੂੰ ਵਿਸ਼ੇਸ਼ ਤੌਰ ਤੇ ਸਨਮਾਨ।
ਬਈ ਹਰਤੇਜ ਸਿੰਘ ਜੀ ਵੀ ਲਾਗੇ ਆਉਣਗੇ।
ਅਜੇ ਜੀ ਆਇਓ ਆ, ਜੇਤੂ ਟੀਮ ਨੂੰ ਪਹਿਲਾਂ ਪੰਜ ਸੌ ਫੜਿਓ, ਫਿਰ ਜੇਤੂ ਟੀਮ ਨੂੰ ਦੋ ਦੋ ਸੌ ਵੀ ਦੇਣਾ। ਮਨੀ ਜੰਡਿਆਲੇ ਗੁਰੂ ਵਾਲੇ ਨੇ, ਪ੍ਰਤਾਪ ਭਾਜੀ ਨੇ ਤੇ ਨਾਲ ਬੰਟੀ ਤੇ ਨਾਲ ਸਾਡੇ।